ਲਾਸ ਐਂਜਲਸ ਦੇ ਵਿੱਚ ਜਿਹੜੀ ਅੱਗ ਨੇ ਤਬਾਹੀ ਮਚਾਈ ਹੋਈ ਹੈ, ਮੌਜੂਦਾ ਹਾਲਾਤ ਕੀ ਨੇ ਜੀ?
ਅੱਗ ਮੇਜਰ ਜੋ ਇਸ ਵੇਲੇ ਚੱਲ ਰਹੀ ਹੈ ਹਲੇ ਵੀ ਰਾਈਟ ਨਾਓ।
ਜੀ, ਜੇ ਇਲਾਕਾ ਕਿਹੋ ਜਿਹਾ ਹੈ ਇਹ ਦੱਸੋਗੇ? ਰਿਹਾਇਸ਼ੀ ਇਲਾਕਾ ਜ਼ਿਆਦਾ ਸੰਘਣਾ ਜਾਂ ਫਿਰ ਇਹ ਜੰਗਲੀ ਇਲਾਕਾ ਹੈਗਾ?
ਜੀ, ਐਕਚੁਅਲੀ ਇਹ ਪਹਾੜ ਦੀ ਇੱਕ ਰੇਂਜ ਹੀ ਹੈ, ਬਹੁਤ ਵੱਡੀ ਰੇਂਜ ਹੀ ਹੈ।
ਜੀ, ਇਹ ਤੁਸੀਂ ਦੱਸ ਸਕਦੇ ਕਿੰਨਾ ਕੁ ਨੁਕਸਾਨ ਹੁਣ ਤੱਕ ਹੋ ਚੁੱਕਿਆ?
ਜੀ ਵੀਰ ਜੀ, ਇਹ ਤਕਰੀਬਨ ਤਕਰੀਬਨ ਚਾਲੀ ਹਜ਼ਾਰ ਏਕੜਸ ਇਨ ਆਲ, ਜੋ ਦੋਨੋਂ ਅੱਗ ਨੂੰ ਮਿਲਾ ਕੇ, ਤਿੰਨੋਂ you can say ਮਿਲਾ ਕੇ, ਤੇ ਜੋ ਪੈਲੀਸੇਡ ਹੈ ਉਹ ਆਲਮੋਸਟ ਤੇਈ ਹਜ਼ਾਰ ਏਕੜ ਪਲੱਸ ਜ਼ਮੀਨ ਨਾਸ ਹੋ ਗਈ ਹੈ, ਤੇ ਐਂਟਾਇਰ ਪੈਰਿਸ ਸਿਟੀ ਜਿੰਨੀ ਵੱਡੀ ਤਬਾਹੀ ਹੋਈ ਹੈ ਜੀ ਇੱਥੇ।
ਇਹ ਕੁਝ ਲੋਕਾਂ ਦਾ ਇਹ ਮੰਨਿਆ ਵੀ ਇਸ ਇਲਾਕੇ ਦੇ ਜਿਹੜੇ ਪ੍ਰਭਾਵਿਤ ਹੋਏ ਆ, ਬਹੁਤ ਵੱਡੇ ਵੱਡੇ ਘਰ ਹੋਏ ਆ, ਵੀ ਕਾਫੀ ਅਮੀਰ ਲੋਕਾਂ ਦੇ ਘਰ ਵੀ ਸੜੇ ਆ।
ਲਾਊਡ।
ਤੁਸੀਂ ਇਸ ਵੇਲੇ ਗਰਾਊਂਡ ਜ਼ੀਰੋ ਤੋਂ ਹੋ ਕੇ ਆਏ ਹੋ, ਕਿਉਂਕਿ ਜਦੋਂ ਤੁਹਾਡੀ ਮੇਰੇ ਨਾਲ ਪਹਿਲੇ ਗੱਲ ਹੋਈ ਸੀ, ਤੁਸੀਂ ਉਸ ਵੇਲੇ ਉਸ ਵੇਲੇ ਦੇ ਹਾਲਾਤਾਂ ਦੇ ਵਿੱਚ ਸੀ ਗੁਜ਼ਰ ਰਹੇ ਸੀਗੇ।
ਜੀ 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 ਜੀ
ਇਹ ਦੱਸੋਗੇ ਵੀ ਜਿਹੜੇ ਲੋਕ ਨੇ ਪ੍ਰਭਾਵਿਤ ਹੋਏ ਨੇ, ਉਹਨਾਂ ਦੀ ਟੇਕ ਕੇਅਰ ਦੇ ਵਾਸਤੇ ਕੀ ਉਪਰਾਲੇ ਹੋ ਰਹੇ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਸੁਣ ਕੇ ਉਹਨਾਂ ਦੀ ਗੱਲ ਸੁਣਨਾ ਨਾ, ਉਹ ਸਭ ਤੋਂ ਪਹਿਲਾਂ ਜੋ ਦਿਲ ਦਾ ਬੋਝ ਹਲਕਾ ਅਸੀਂ ਗੱਲਬਾਤ ਨਾਲ ਹੋ ਜਾਂਦਾ, ਨਾਲ ਅਸੀਂ ਜੋ ਗੁਰੂ ਦਾ ਜੋ ਮੈਸੇਜ ਦਿੰਦੇ ਹਾਂ, ਉਹ ਜੋ ਠੰਡ ਜੋ ਸਾਨੂੰ ਗੁਰੂ ਸਾਹਿਬ ਸਾਨੂੰ ਦਿੰਦੇ ਨੇ, ਅਸੀਂ ਅੱਗੇ ਪਹੁੰਚਾਉਂਦੇ ਹਾਂ ਉਹਨਾਂ ਨੂੰ ਇੱਕ ਪੋਜ਼ਿਟਿਵਿਟੀ, ਉਹ ਸਭ ਤੋਂ ਪਹਿਲਾਂ ਉਹਨਾਂ ਨੂੰ ਦੇ ਫੀਲ ਕਿ ਬਈ ਸਭ ਠੀਕ ਹੋ ਜਾਏਗਾ।
I give one of each to you.
ਤੇ ਇੱਕ ਤਰ੍ਹਾਂ ਦਾ ਅਸੀਂ ਸੰਦੇਸ਼ ਦਿੰਦੇ ਹਾਂ ਕਿ ਸਭ ਅਸੀਂ ਤੁਹਾਡੇ ਨਾਲ ਹੈਗੇ ਹਾਂ, ਤਾਂ ਦੁੱਖ ਸੁੱਖ ਤੇ ਆਉਂਦੇ ਹੈ, ਤੇ ਇੱਕ ਉਹ ਇੱਕ ਉਹ ਇੱਕ ਮੋਰਲ ਸਪੋਰਟ, ਸਮਾਨ ਤੇ ਗੁਰੂ ਕਿਰਪਾ ਉਹ ਤੇ ਸਭ ਨੂੰ ਮਿਲ ਹੀ ਜਾਂਦਾ ਹੈ, ਲੇਕਿਨ ਇਹ ਜੋ ਗੱਲਬਾਤ ਨਾਲ ਜੋ ਅਸੀਂ ਜੋ ਮਨ ਦੇ ਅੰਦਰ ਜੋ ਅੱਗ ਲੱਗੀ ਹੈ, ਉਹ ਅੱਗ ਨੂੰ ਬੁਝਾਉਣਾ ਬਹੁਤ ਜ਼ਰੂਰੀ ਹੁੰਦਾ। ਉਹ ਫਿਰ ਗੁਰਬਾਣੀ ਤੋਂ ਵੱਡਾ ਹੋਰ ਕੀ ਸੰਦੇਸ਼ ਇਸ ਅੱਗ ਨੂੰ ਬੁਝਾ ਸਕਦਾ। ਕੋਸ਼ਿਸ਼ ਕਰਦੇ ਤੇ ਸਮਾਨ ਦਾ ਬਿਮਾਰ ਕੋਈ ਚੀਜ਼ ਬੋਲੇ ਤਾਂ ਢੇਰ ਲੱਗੇ ਹੋਏ ਨੇ, ਦੈਟ ਵੇ ਸਮਾਨ ਤੇ ਬਹੁਤ ਆ ਰਿਹਾ ਤੇ ਲੰਗਰ ਵੀ ਲੱਗ ਰਹੇ ਨੇ।
ਤੁਸੀਂ ਦੇਖ ਰਹੇ ਹੋ punjabi lok channel, ਮੈਂ ਹਰਪਾਲ ਸਿੰਘ ਸੁਨਾਮ ਆਪ ਜੀ ਦਾ ਸਵਾਗਤ ਕਰਦਾ ਹਾਂ।
ਅਮਰੀਕਾ ਦੇ ਕੈਲੀਫੋਰਨੀਆ ਸਟੇਟ ਵਿੱਚ ਲਾਸ ਐਂਜਲਸ ਇਲਾਕੇ ਦੇ ਵਿੱਚ ਭਾਰੀ ਅੱਗ ਨੇ ਤਬਾਹੀ ਮਚਾਈ ਹੋਈ ਹੈ। ਤੁਸੀਂ ਸੋਸ਼ਲ ਮੀਡੀਆ ਦੇ ਵਿੱਚ ਇਹ ਸਾਰਾ ਕੁਝ ਦੇਖ ਰਹੇ ਹੋ, ਉਸ ਦੇ ਵਿੱਚ ਕਿੰਨਾ ਕੁ ਨੁਕਸਾਨ ਹੋਇਆ, ਇਸ ਵੇਲੇ ਦੇ ਹਾਲਾਤ ਕੀ ਨੇ, ਇਹ ਸਾਰੇ ਕਿਸੇ ਨੂੰ ਆਪਾਂ ਜਾਣਕਾਰੀ ਲੈਂਦੇ ਹਾਂ। ਸਾਡੇ ਨਾਲ ਨੇ ਜੀ ਯੂਨਾਈਟਿਡ ਸਿੱਖਸ ਦੇ ਸੇਵਾਦਾਰ ਜਿਹੜੇ ਉੱਥੇ ਪਹੁੰਚ ਚੁੱਕੇ ਨੇ, ਸੇਵਾ ਦੇ ਵਿੱਚ ਹਾਜ਼ਰ ਨੇ ਉਹਨਾਂ ਲੋਕਾਂ ਦੀ ਸੇਵਾ ਦੇ ਵਿੱਚ, ਤੇ ਨਾਮ ਹੈ ਮਨਿੰਦਰ ਸਿੰਘ ਜੀ। ਉਹਨਾਂ ਨੂੰ ਆਪਾਂ ਸਾਰੇ ਹਾਲਾਤ ਬਾਰੇ ਪੁੱਛਦੇ ਹਾਂ, ਇਸ ਵੇਲੇ ਕਿੰਨਾ ਕੁ ਕੰਟਰੋਲ ਹੋ ਚੁੱਕਿਆ ਹੈ, ਉੱਥੋਂ ਦੇ ਲੋਕਾਂ ਦੀ ਕਿਹੜੀ ਕਿਹੜੀ ਪ੍ਰੋਬਲਮਸ ਨੇ, ਇਹ ਸਾਰੇ ਕਾਸੇ ਦੀ ਜਾਣਕਾਰੀ ਆਪਾਂ ਥੋੜੇ ਸਮੇਂ ਦੇ ਵਿੱਚ ਉਹਨਾਂ ਪਾਸੋਂ ਲੈਂਦੇ ਹਾਂ। ਹਾਂਜੀ ਭਾਈ ਮਨਿੰਦਰ ਸਿੰਘ ਜੀ, ਪੰਜਾਬੀ ਲੋਕ ਚੈਨਲ 'ਚ ਤੁਹਾਡਾ ਸਵਾਗਤ ਹੈ।
ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਫਤਿਹ। ਬਹੁਤ ਬਹੁਤ ਧੰਨਵਾਦ ਬਾਬਾ ਜੀ, thank you ਜੀ।
ਜੀ ਵੀ ਜੀ, ਇਸ ਵੇਲੇ ਜਿਹੜੇ ਹਾਲਾਤ ਨੇ ਲਾਸ ਐਂਜਲਸ ਦੇ ਵਿੱਚ, ਜਿਹੜੀ ਅੱਗ ਨੇ ਤਬਾਹੀ ਮਚਾਈ ਹੋਈ ਹੈ, ਮੌਜੂਦਾ ਹਾਲਾਤ ਕੀ ਨੇ ਜੀ?
ਜੀ ਵੀਰ ਜੀ, ਅ, ਦੋ ਅ, ਅੱਗ ਮੇਜਰ ਜੋ ਇਸ ਵੇਲੇ ਚੱਲ ਰਹੀ ਹੈ ਹਲੇ ਵੀ ਰਾਈਟ ਨਾਓ, ਉਹ ਹੈਗਾ ਪੈਲੀਸੇਡ ਹੈਗੀ ਹੈ ਜੋ ਉਹ ਜੋ ਕਿ ਅ, ਸਭ ਤੋਂ ਵ- ਵੱਡੀ ਅ, ਅੱਗ ਉਹ ਉਹ 'ਚ ਹੈਗੀ ਹੈ।
ਜੀ
ਦੂਜੀ ਹੈ ਈਟਨ, ਤੇ ਪੈਲੀਸੇਡ ਕੁਝ ਉੱਨੀ ਪਰਸੈਂਟ ਤੱਕ ਉਹਦੀ ਕੰਟੇਨਮੈਂਟ ਹੋ ਗਈ ਹੈ, ਉੱਨੀ ਪਰਸੈਂਟ, ਬਟ ਹੈਵੀ ਵਿੰਡਸ ਕਰਕੇ ਉਹ ਕੰਟਰੋਲ ਹੋਣਾ ਔਖਾ ਹੋ ਗਿਆ ਉਸ ਨੂੰ।
ਜੀ
ਤੇ ਈਟਨ ਹੈ ਉਹ ਆਲਮੋਸਟ ਪੰਤਾਲੀ ਪਰਸੈਂਟ ਕੰਟੇਨ ਹੋ ਗਈ ਹੈ।
ਜੀ
ਤੇ ਹੋਰ ਇੱਕ ਅੱਗ ਲੱਗੀ ਸੀ, ਉਹ ਅ, ਉਹਦੀ ਅ, ਉਹ ਕੰਟੇਨ ਹੋ ਗਈ ਪੂਰੀ। ਤੇ ਟੋਟਲ ਦੋ ਅੱਗਾਂ ਇਸ ਵੇਲੇ ਹਲੇ ਵੀ ਅ, ਮੌਜੂਦਾ ਹਾਲਾਤ ਤੇ ਚੱਲ ਰਹੀ ਹੈ ਜੀ।
ਜੇ ਇਲਾਕਾ ਕਿਹੋ ਜਿਹਾ ਹੈ ਇਹ ਦੱਸੋਗੇ? ਰਿਹਾਇਸ਼ੀ ਇਲਾਕਾ ਜ਼ਿਆਦਾ ਸੰਘਣਾ ਜਾਂ ਫਿਰ ਇਹ ਜੰਗਲੀ ਇਲਾਕਾ ਹੈਗਾ?
ਜੀ ਐਕਚੁਅਲੀ ਇਹ ਪਹਾੜ ਅ, ਦੀ ਇੱਕ ਰੇਂਜ ਹੀ ਹੈ, ਬਹੁਤ ਵੱਡੀ ਰੇਂਜ ਹੀ ਹੈ।
ਜੀ
ਤਾਂ ਉਹ ਰੇਂਜ ਦੇ ਅੰਦ- ਉੱਥੇ ਮਤਲਬ ਕਿ ਪਲੇਨਸ ਵੀ ਹੈਗੇ, ਲੇਕਿਨ ਰਿਹਾਇਸ਼ ਵੀ ਹੈਗੀ ਸੀ, ਰਿਹਾਇਸ਼ ਹੈਗੇ, ਸਕੂਲ ਹੈਗੇ, ਪ੍ਰੋਪਰ ਸਿਟੀ ਰਹੀ ਰਹੀ ਹੈ। ਬਟ then ਉਹਦਾ ਜੋ ਐਨਸਰਕਲਮੈਂਟ ਪਹਾੜ ਦਾ ਹੈਗਾ ਦੈਟ ਵੇ, ਤੇ ਉਹ ਫਿਰ ਜੰਗਲ ਤੇ ਹੈ ਹੀ ਹੈ, ਕਿਉਂਕਿ California more of a dry, ਬਹੁਤ ਜ਼ਿਆਦਾ ਮਤਲਬ ਕਿ ਪਲੇਨਸ ਜ਼ਿਆਦਾ ਹੁੰਦੇ ਇੱਥੇ, ਵਿੱਚ ਪਹਾੜਾਂ ਦਾ ਰੇਂਜ ਹੈਗਾ, ਉਸ ਉਸ ਹਿਸਾਬ ਨਾਲ ਚੱਲਦਾ ਜੀ।
ਜੀ
ਤੇ ਫਿਰ ਉਹ ਜੋ ਵਿੰਡਸ ਆਉਂਦੇ ਨੇ, ਉਹ ਜੋ ਸਪੀਡ ਨਾਲ ਅ, ਜੋ ਅ, ਥੱਲੇ ਜੋ ਪ੍ਰੈਸ਼ਰ ਦੇ ਅੰਦਰ ਆਉਂਦੇ, ਤਾਂ ਇੰਨੀ ਸਪੀਡ ਫੜ ਲੈਂਦੇ ਕਿ ਫਿਰ ਉਹ ਆਲਮੋਸਟ hundred kilometre per hour, miles per hour ਉਸ ਸਪੀਡ ਰਫਤਾਰ ਫੜ ਲੈਂਦੇ ਨੇ ਉਹ। ਤੇ ਉਹ ਅ, ਬੜਾ ਔਖਾ ਹੁੰਦਾ ਉਸ ਉਸ ਸਪੀਡ ਨੂੰ। ਫਿਰ ਕੋਈ ਅ, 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 ਸੁੱਕਾ ਡਰਾਟ ਚੱਲ ਰਿਹਾ ਜਿਸ ਹਿਸਾਬ ਨਾਲ, ਤੇ ਉਹ ਅ, ਜੋ ਜੋ ਪਹਿਲਾਂ ਦੋ ਸਾਲ ਅ, ਬਹੁਤ ਵਧੀਆ ਬ- ਬ- ਬਰਸਾਤ ਵੀ ਰਹੀ ਤੇ ਹਰਿਆਲੀ, ਲੇਕਿਨ ਉਹੀਓ ਜੋ ਹਰਿਆਲੀ ਅ, ਜੋ ਸੁੱਕ ਗਈ ਡਰਾਟ ਹੋਣ ਕਰਕੇ, ਤੇ ਇਹ ਵਿੰਡ ਵੀ ਬਹੁਤ ਤੇਜ਼ ਹੋ ਗਿਆ, ਤੇ ਉਹ ਇੱਕ ਐਫੀਜਾ ਇਹ ਅਕਸਰ ਹੁੰਦਾ ਹੈ, it's a very regular phenomenon, but ਐਤਕੀ ਕੁਝ ਜ਼ਿਆਦਾ ਹੀ ਕੰਟੇਨ ਹੋ ਜਾਂਦਾ ਸੀ ਪਹਿਲਾਂ, ਬਟ ਇਹ ਹੁਣ ਆਊਟ ਆਫ ਕੰਟਰੋਲ ਹੋਈ ਹੋਈ ਹੈ ਫਿਲਹਾਲ ਤੇ।
ਇਹਨਾਂ ਇਲਾਕਿਆਂ ਦੇ ਵਿੱਚ ਪਹਿਲੇ ਵੀ ਅਜਿਹੇ ਜਿਹੜੇ ਭਾਣੇ ਵਰਤਦੇ ਰਹਿੰਦੇ ਆ?
ਜੀ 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 ਇਹ ਅ, ਕਾਫੀ ਅ, ਲਾਈਕ ਇਹ ਹੁੰਦਾ ਰਹਿੰਦਾ ਹੈ, ਬਟ ਇੰਨੇ ਵੱਡੇ ਸਕੇਲ 'ਚ ਕਦੀ ਨਹੀਂ ਹੋਇਆ। ਅ, ਹੋਇਆ ਤੇ ਉਸ ਨਾਲ ਉਹ ਉਹ ਕੰਟੇਨ ਵੀ ਹੋ ਜਾਂਦਾ, ਮਤਲਬ ਕਿ ਉਹ ਇਹਨਾਂ ਤੇ ਆਲ ਪ੍ਰੀਪੇਅਰਡ। ਕਈ ਵਾਰ ਇੰਨਾ ਜੋ ਦੋ ਸਾਲ ਤੋਂ ਜੋ ਹਰਿਆਲੀ ਜੋ ਸੁੱਕੀ ਹੈ, ਉਹਦਾ ਵੀ ਇੱਕ ਹਿੱਸਾ ਹੈਗਾ ਕਿ ਹਾਂਜੀ, ਉਸ ਕਰਕੇ।
ਵੱਡਾ ਕਾਰਨ।
ਤੇ ਇਹ ਜੋ ਵਿੰਡਸ ਤੇ ਹਰ ਸਾਲ ਐਸੀ ਤਰ੍ਹਾਂ ਚੱਲਦੇ ਨੇ, ਬਟ ਕੰਟੇਨਮੈਂਟ ਐਤਕੀ ਜਲਾਨ ਵਾਸਤੇ ਕੁਝ ਬਹੁਤ ਕੁਝ ਹੈਗਾ ਸੀ ਉਹਨਾਂ ਕੋਲ ਐਤਕੀ, ਤੇ ਉਹ ਉਸ ਕਰਕੇ ਵੱਡਾ ਹੋ
ਕੋਈ ਕਾਰਨ ਕਾਰਨ ਪਤਾ ਲੱਗ ਸਕਿਆ ਵੀ ਕਿਸ ਕਾਰਨ ਇਹ ਅੱਗ ਲੱਗੀ ਜੀ?
ਫਿਲਹਾਲ ਤੇ ਨੈਚੁਰਲ ਕੈਲੈਮਿਟੀ ਹੀ ਮੰਨ ਕੇ ਚੱਲ ਸਕਦੇ ਹਾਂ। ਬਾਕੀ ਹਾਂਜੀ, ਜੋ ਆਪ ਦਾ ਜੋ ਇਸ਼ਾਰਾ ਹੈ ਕਿ ਮੈਨ ਮੇਡ ਵੀ ਹੋ ਸਕਦਾ, but that is yet to be finalized, ਹਾਲੇ ਉਹ ਇਨਵੈਸਟੀਗੇਸ਼ਨ ਦੇ ਅੰਡਰ ਹੈ, ਬਟ ਇਸ ਨੂੰ ਨੈਚੁਰਲ ਕੈਲੈਮਿਟੀ ਚ ਵੀ ਹਾਲੇ ਲੈ ਸਕਦੇ ਹਾਂ ਫਿਲਹਾਲ। ਫਾਰ ਨਾਓ ਹਾਲੇ ਇਨਵੈਸਟੀਗੇਸ਼ਨ ਔਨ ਜੀ।
ਜੀ, ਇਹ ਤੁਸੀਂ ਦੱਸ ਸਕਦੇ ਕਿੰਨਾ ਕੁ ਨੁਕਸਾਨ ਹੁਣ ਤੱਕ ਹੋ ਚੁੱਕਿਆ?
ਜੀ ਵੀਰ ਜੀ, ਇਹ ਤਕਰੀਬਨ ਤਕਰੀਬਨ forty thousand acres in all, ਜੋ ਦੋਨੋਂ ਅੱਗ ਨੂੰ ਮਿਲਾ ਕੇ, ਤਿੰਨੋਂ you can say ਮਿਲਾ ਕੇ। ਤੇ ਜੋ ਪੈਲੀਸੇਡ ਹੈ ਉਹ ਆਲਮੋਸਟ ਤੇਈ ਹਜ਼ਾਰ ਏਕੜ ਪਲੱਸ ਜ਼ਮੀਨ ਨਾਸ ਹੋ ਗਈ ਹੈ, ਤੇ ਜੋ ਦੂਜੀ ਹੈ ਈਟਨ, ਆਲਮੋਸਟ ਚੌਦਾਂ ਹਜ਼ਾਰ ਏਕੜ ਦੇ ਲਗਭਗ ਲਗਭਗ ਸੈਂਤੀ ਹਜ਼ਾਰ ਤੋਂ ਲੈ ਕੇ ਚਾਲੀ ਹਜ਼ਾਰ ਏਕੜਸ ਦਾ ਨੁਕਸਾਨ। You can say entire Paris city ਜਿੰਨੀ ਵੱਡੀ ਤਬਾਹੀ ਹੋਈ ਹੈ ਜੀ ਇੱਥੇ ਸਭ ਮਿਲਾ ਕੇ ਆਲਮੋਸਟ।
ਕਿੰਨੇ ਕੁ ਲੋਕ ਪ੍ਰਭਾਵਿਤ ਹੋਏ ਆ ਇਸ ਅੱਗ ਦੇ ਕਾਰਨ?
ਜੀ, ਇਹਦਾ ਨਾ ਮਿਨੀਮਮ ਦੋ ਲੱਖ, ਐਂਡ ਸੁਣਨ ਚ ਆਇਆ ਦੋ ਲੱਖ ਫੈਮਿਲੀਜ਼ ਡਿਸਪਲੇਸਡ ਹੋਈ ਹੈ, ਦੋ ਲੱਖ। ਤੇ ਉਸ ਹਿਸਾਬ ਨਾਲ ਜੋ ਸ਼ੈਲਟਰ ਵਿੱਚ ਉਹਨਾਂ ਨੂੰ ਫਿਰ ਇਵੈਕੂਏਟ ਕੀਤਾ ਗਿਆ, ਕੋਈ ਕਿੱਥੇ ਕਿੱਥੇ ਚਲੇ, ਬਟ ਆਲਮੋਸਟ ਦੋ ਲੱਖ ਫੈਮਿਲੀਜ਼ ਨੂੰ ਇਵੈਕੂਏਟ ਕੀਤਾ ਗਿਆ ਜੀ।
ਇਹ ਕੁਝ ਲੋਕਾਂ ਦਾ ਇਹ ਮੰਨਣਾ ਵੀ ਇਸ ਇਲਾਕੇ ਦੇ ਜਿਹੜੇ ਪ੍ਰਭਾਵਿਤ ਹੋਏ ਆ, ਬਹੁਤ ਵੱਡੇ ਵੱਡੇ ਘਰ ਹੋਏ ਆ, ਵੀ ਕਾਫੀ ਅਮੀਰ ਲੋਕਾਂ ਦੇ ਘਰ ਵੀ ਸੜੇ ਆ, ਤੇ ਨਾਲ ਹੀ ਕੁਝ ਇਹ ਵੀ ਆ ਰਹੀਆਂ ਨੇ ਵੀ ਜਿਹੜਾ ਕੁਝ ਮੀਡੀਆ ਦੇ ਵਿੱਚ ਵੀਡੀਓਜ਼ ਵਗੈਰਾ ਆ ਰਹੀਆਂ ਨੇ, ਉਹ A I ਨਾਲ ਜਨਰੇਟ ਕੀਤੀਆਂ ਹੋਈਆਂ ਵੀ ਨੇ।
ਲਾਊਡ।
ਕੁਝ ਇਹਦੇ ਬਾਰੇ ਦੱਸੋ ਕਿ ਵੀ ਅਸਲ ਕਹਾਣੀ ਕੀ ਹੈ ਜੀ?
ਜੀ, A I ਦਾ ਤੇ ਹਮੇਸ਼ਾ ਰਹਿੰਦਾ ਹੀ ਹੈ ਕੁਛ ਨਾ ਕੁਛ, that is ਉਹ ਤੇ ਆਲਵੇਜ਼ ਕੋਈ ਨਾ ਕੋਈ ਐਡ ਹੁੰਦਾ ਹੀ ਹੈ, ਬਟ ਕਈ ਬਟ ਨੁਕਸਾਨ ਤੇ ਜੈਨੂਇਨ ਵੀ ਹੋਇਆ ਕਾਫੀ, ਮਤਲਬ ਕਿ ਜਿਸ ਹਿਸਾਬ ਨਾਲ ਜੋ ਪੂਰੀ ਗਵਰਨਮੈਂਟ ਏਜੰਸੀਜ਼ ਲੱਗੀਆਂ ਹੋਈਆਂ, ਤੇ ਇਹ ਤੇ ਕੋਈ ਜਸਟ ਲੋਕਾਂ ਨੂੰ ਅਸੀਂ ਮਿਲੇ ਹਾਂ, ਕਿਉਂਕਿ ਅਸੀਂ ਗਰਾਊਂਡ ਜ਼ੀਰੋ ਤੇ ਸਾਨੂੰ ਜੋ ਹੋਇਆ ਹੋ, but now one percent two percent could be uh, uh, A I uh, uh, assisted, but most of them are uh, uh, truth. ਮਤਲਬ it is a major fire has taken place, yes.
ਜੀ, ਤੇ ਜਿਹੜੇ ਇਸ ਵੇਲੇ ਉਸ ਅੱਗ ਨੂੰ ਕੰਟਰੋਲ ਕਰਨ ਦੇ ਲਈ ਕੀ ਕੁਝ ਕੀਤਾ ਜਾ ਰਿਹਾ?
ਜੀ, ਕਾਫੀ ਉਪਰਾਲਾ ਸੇ ਗਵਰਨਮੈਂਟ ਵੱਲੋਂ ਹੋਇਆ ਹੈ, like n number of helicopters even from Canada, Mexico ਤੋਂ ਵੀ ਆਏ ਤੇ ਅਗੇਨ ਐਨ ਨੰਬਰ ਆਫ ਜੋ ਫਾਇਰ ਇੰਜਨਸ ਹੀ ਹੈ, ਆਲ have ਬੀਨ, ਉਹ ਜੋ ਸਪੈਸ਼ਲ ਫਾਇਰ ਐਕਸਟਿੰਗੁਇਸ਼ਰ ਉਹ ਵੀ ਯੂਜ਼ ਹੋ ਰਿਹਾ। ਬਟ ਐਜ਼ I said ਕਿ ਜਦੋਂ ਹਵਾ ਦੇ ਇੰਨਾ ਹੈਗਾ ਕਿ ਜਿੱਥੇ ਪਾਣੀ ਪੈਣਾ ਚਾਹੀਦਾ ਉੱਥੇ ਪੈਂਦਾ ਨਹੀਂ, ਹਵਾ ਨਾਲ ਹੀ ਉਹ ਕਿਤੇ ਹੋਰ ਚਲੇ ਜਾਂਦਾ, ਤੇ ਉਹ ਜੋ ਇੰਪੈਕਟ ਨਹੀਂ ਹੋ ਪਾ ਰਿਹਾ ਜੋ ਇੰਪੈਕਟ ਹੋਣਾ ਚਾਹੀਦਾ। ਤੇ ਜਦੋਂ ਤੱਕ ਉਹ ਪੂਰਾ ਐਸ਼ ਨਹੀਂ ਬਣ ਜਾਂਦਾ ਤਾਂ ਉਹ ਅੱਗੇ ਤੋਂ ਅੱਗੇ ਵੱਧਦੀ ਜਾਂਦੀ ਹੈ। ਉਪਰਾਲੇ ਤੇ ਸਹੀ ਕਾਰਜ ਕਰ ਰਹੇ ਨੇ।
ਅੱਛਾ, ਤੁਸੀਂ ਇਸ ਵੇਲੇ ਗਰਾਊਂਡ ਜ਼ੀਰੋ ਤੋਂ ਹੋ ਕੇ ਆਏ ਹੋ, ਕਿਉਂਕਿ ਜਦੋਂ ਤੁਹਾਡੀ ਮੇਰੇ ਨਾਲ ਪਹਿਲੇ ਗੱਲ ਹੋਈ ਸੀ, ਤੁਸੀਂ ਉਸ ਵੇਲੇ ਉਸ ਵੇਲੇ ਦੇ ਹਾਲਾਤਾਂ ਦੇ ਵਿੱਚ ਸੀ, ਗੁਜ਼ਰ ਰਹੇ ਸੀਗੇ।
ਜੀ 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 ਜੀ
ਇਹ ਦੱਸੋਗੇ ਵੀ ਜਿਹੜੇ ਲੋਕ ਨੇ ਪ੍ਰਭਾਵਿਤ ਹੋਏ ਨੇ, ਉਹਨਾਂ ਦੀ ਟੇਕ ਕੇਅਰ ਦੇ ਵਾਸਤੇ ਕੀ ਉਪਰਾਲੇ ਹੋ ਰਹੇ ਨੇ?
ਜੀ, ਉਹਨਾਂ ਬੇਸਿਕਲੀ ਤੇ ਕਾਫੀ, ਮਤਲਬ ਕਿ ਜਿੱਥੇ ਵੱਡੇ ਵੱਡੇ ਕਾਲਜਸ ਨੇ ਜਾਂ ਰੇਸ ਕੋਰਸ ਫੋਰ ਐਗਜ਼ਾਮਪਲ, ਵੱਡੀ ਵੱਡੀ ਜਿੱਥੇ ਜਗ੍ਹਾ ਅਵੇਲੇਬਲ ਹੈ, ਉੱਥੇ ਬਹੁਤ ਹੀ ਵੱਡੇ ਲੈਵਲ ਤੇ, ਮਤਲਬ ਕਿ ਇੱਕ ਮਰਚੈਂਡਾਈਜ਼ ਦਾ ਜੋ ਇਮੀਡੀਏਟ ਸਮਾਨ ਨਾ ਇੱਥੇ, ਵੈਸੇ ਕਿਰਪਾ ਹੈ ਕਾਫੀ ਕੋਵਿਡ ਤੋਂ ਜੋ ਇੱਕ ਬਹੁਤ ਚੇਂਜ ਦੇਖਣ ਨੂੰ ਮਿਲ ਰਿਹਾ ਕਿ ਇਮੀਡੀਏਟਲੀ ਲੋਕਾਂ ਦਾ ਰਿਸਪੌਂਸ, ਪੋਜ਼ਿਟਿਵ ਰਿਸਪੌਂਸ ਆਣਾ ਸ਼ੁਰੂ ਹੋ ਜਾਂਦਾ, ਵੋਲੰਟੀਅਰਸ ਸਾਰੇ ਗੈਦਰ ਹੋਣਾ ਸ਼ੁਰੂ ਹੋ ਜਾਂਦੇ ਐਂਡ ਦੇ ਸਟਾਰਟ ਫਾਈਂਡਿੰਗ ਕੀ ਇਸ਼ੂਜ਼, ਕੀ ਸਮਾਨ ਆਉਣਾ ਚਾਹੀਦਾ, ਉਸੇ ਵੇਲੇ ਲੈਣਾ ਸ਼ੁਰੂ ਹੋ ਜਾਂਦਾ ਹੈ ਉਸੇ ਵੇਲੇ। ਮਤਲਬ ਪਤਾ ਬਸ ਸੀਇੰਗ is ਬਲੀਵਿੰਗ ਵਾਲਾ ਹਿਸਾਬ ਹੈ। ਮੈਂ ਨਾਰਥ ਕੈਰੋਲਾਈਨਾ ਵੀ ਗਿਆ ਸੀ ਜੋ ਹਰੀਕੇਨ, ਉੱਥੇ ਵੀ ਇਹੀ ਇਹੀ ਸੀਨ ਦੇਖਿਆ ਕਿ ਟਰੋਲੇ ਟਰੋਲੇ ਭਰ ਕੇ ਸਾਰੇ ਆਨੇ, ਸਾਰੇ ਆਰਗੇਨਾਈਜੇਸ਼ਨਸ ਵੀ ਆ ਰਹੀਆਂ, ਲੇਕਿਨ local people besides government agencies ਸਾਰੇ ਹੀ ਐਕਟਿਵ ਐਂਡ ਬਹੁਤ ਹੀ ਮਤਲਬ ਕਿ ਆਪਣੇ ਟਰਾਈ ਕਰਕੇ, ਕੋਆਪਰੇਟ ਕਰਕੇ ਕੋਸ਼ਿਸ਼ ਕਰਦੇ। ਤੇ ਸਮਾਨ ਦਾ ਭਰਮਾਰ, ਕੋਈ ਚੀਜ਼ ਬੋਲੇ ਤਾਂ ਢੇਰ ਲੱਗੇ ਹੋਏ ਨੇ। ਦੈਟ ਵੇ ਸਮਾਨ ਤੇ ਬਹੁਤ ਆ ਰਿਹਾ ਤੇ ਲੰਗਰ ਵੀ ਲੱਗ ਰਹੇ ਨੇ, ਬਟ then basically ਜੋ ਡੈਵਸਟੇਸ਼ਨ ਹੋਈ ਹੈ ਉਸ ਦਾ ਹਲੇ ਕੁਝ ਖਾਲੀ ਗੱਲਾਂ ਨਾਲ ਹੀ ਅਸੀਂ ਉਹ ਹੋ ਸਕਦਾ। ਹਲੇ ਉਹ ਜੋ ਤੱਕ ਗੁਰੂ ਕਿਰਪਾ ਕਰਨ ਥੋੜਾ you know ਥੋੜਾ ਕੰਟੇਨਮੈਂਟ ਹੋਏ, ਫਿਰ ਉਹ ਉਸ ਟੁਵਰਡਸ ਰੀਹੈਬਿਲਿਟੇਸ਼ਨ ਵੀ ਹੋਣਾ ਜ਼ਰੂਰੀ ਹੈ, ਅਦਰਵਾਈਜ਼ we are right ਕਿ
ਕਰ ਸਕਦੇ। ਅੱਛਾ, ਇਹ ਦੱਸੋ, ਜਿੱਥੇ ਹੋਰ ਜਥੇਬੰਦੀਆਂ ਸਰਕਾਰ ਵੱਲੋਂ ਬਹੁਤ ਹੈਲਪ ਹੋ ਰਹੀ ਹੈ, ਉੱਥੇ ਯੂਨਾਈਟਿਡ ਸਿੱਖਸ ਤੁਹਾਡੀ ਜਥੇਬੰਦੀ ਵੀ ਪਹੁੰਚੀ ਹੋਈ ਹੈ। ਤੁਹਾਡੇ ਮਾਈਂਡ ਦੇ ਵਿੱਚ ਕਦੋਂ ਆਉਂਦਾ ਵੀ ਸਾਡੀ ਜਥੇਬੰਦੀ ਨੂੰ ਉੱਥੇ ਪਹੁੰਚਣਾ ਚਾਹੀਦਾ ਹੈਗਾ, ਤੇ ਲੋਕਾਂ ਦਾ ਇੰਪੈਕਟ ਕੀ ਹੈ ਤੁਹਾਡੇ ਪ੍ਰਤੀ, ਕੀ ਸੋਚਦੇ ਆ, ਕਿਸ ਤਰ੍ਹਾਂ ਦਾ ਮਾਹੌਲ ਹੁੰਦਾ ਜਦੋਂ ਤੁਸੀਂ ਉਹਨਾਂ ਦੇ ਵਾਸਤੇ ਹੈਲਪ ਲੈ ਕੇ ਜਾਂਦੇ ਹੋ?
ਜੀ
ਕਿਸ ਤਰ੍ਹਾਂ ਦੀ ਹੈਲਪ ਯੂਨਾਈਟਿਡ ਸਿੱਖਸ ਕਰ ਰਿਹਾ ਜੀ?
ਯੂਨਾਈਟਿਡ ਸਿੱਖਸ ਦਾ ਇੱਕ ਬਹੁਤ ਵੱਡਾ ਪੋਜ਼ਿਟਿਵ ਪੱਖ ਹੈ ਕਿ most of the pockets already ਕਿਉਂਕਿ ਇਹ ਜੋ ਹੈ ਨਾ ਕਾਫੀ ਜੋ California is known for calamities, maybe hurricane, maybe uh, uh, fires, ਤੇ ਕਾਫੀ ਸੈਕਰਾਮੈਂਟੋ ਸਮਝ ਲਓ, ਜਿੰਨੇ ਵੀ ਵੱਡੇ ਵੱਡੇ ਸ਼ਹਿਰ ਨੇ, ਸਟਾਕਟਨ ਹੋ ਗਿਆ, ਸਾਰੇ ਜੋ ਸਾਡੇ ਵੋਲੰਟੀਅਰਸ ਹੈਗੇ ਨੇ, ਉਹ ਦੇ ਆਲਵੇਜ਼ ਰੈਡੀ। ਉਹਨਾਂ ਦਾ ਹੁੰਦਾ ਨਾ ਬੈਕ ਉਸਨੂੰ ਤਿਆਰ ਹੀ ਹੁੰਦਾ ਜਿਵੇਂ ਇੱਕ ਛੋਟਾ ਨਾ ਕਿ ਕਦੀ ਵੀ।
ਤੁਹਾਡੀ ਟੀਮ ਵਰਕ ਤੁਹਾਡੀ ਟੀਮ ਵਰਕ ਆਲਵੇਜ਼ ਤਿਆਰ ਰਹਿੰਦੇ ਹੋ ਮਿਸ਼ਨ ਦੇ ਵਾਸਤੇ।
ਹਾਂਜੀ ਜੀ, ਬਿਲਕੁਲ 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 ਜੀ।
ਕੋਈ ਕੋਈ ਘਟਨਾ ਦੱਸੋਗੇ, ਜਿਵੇਂ ਤੁਹਾਡੀ ਜਿਹੜੇ ਵੋਲੰਟੀਅਰ ਸੇਵਾ ਕਰਦੇ ਆ, ਲੋਕੀ ਆਂਦੇ ਨੇ, ਕਿਸ ਤਰ੍ਹਾਂ ਦਾ ਤੁਸੀਂ ਉਸ ਵੇਲੇ ਦਾ ਜਿਹੜਾ ਮੰਜ਼ਰ ਹੈ, ਜਦੋਂ ਹੈਲਪ ਲਈ ਜਾਂਦੇ ਆ, ਕਿਸ ਤਰ੍ਹਾਂ ਦੀ ਹੈਲਪ ਜਿਹੜੀ ਲੋਕਾਂ ਦੀ ਹੋ ਰਹੀ ਹੈ?
ਸਭ ਤੋਂ ਪਹਿਲਾਂ ਵੀਰ ਜੀ ਦੋ ਕੰਨ ਦੇਣੇ, ਮਤਲਬ ਕਿ ਕਈ ਅਸੀਂ ਜੋ ਗੱਲਾਂ ਬਾਤਾਂ ਕਰਦੇ ਤੇ ਉਹ ਅਸੀਂ ਸੁਣ ਕੇ ਉਹਨਾਂ ਦੀ ਗੱਲ ਸੁਣਨਾ ਨਾ, ਉਹ ਸਭ ਤੋਂ ਪਹਿਲਾਂ ਜੋ ਦਿਲ ਦਾ ਬੋਝ ਹਲਕਾ ਅਸੀਂ ਗੱਲਬਾਤ ਨਾਲ ਹੋ ਜਾਂਦਾ, ਨਾਲ ਅਸੀਂ ਜੋ ਗੁਰੂ ਦਾ ਜੋ ਮੈਸੇਜ ਦਿੰਦੇ ਹਾਂ, ਉਹ ਜੋ ਠੰਡ ਜੋ ਸਾਨੂੰ ਗੁਰੂ ਸਾਹਿਬ ਸਾਨੂੰ ਦਿੰਦੇ ਨੇ, ਅਸੀਂ ਅੱਗੇ ਪਹੁੰਚਾਉਂਦੇ ਹਾਂ ਉਹਨਾਂ ਨੂੰ ਇੱਕ ਪੋਜ਼ਿਟਿਵਿਟੀ। ਉਹ ਸਭ ਤੋਂ ਪਹਿਲਾਂ ਉਹਨਾਂ ਨੂੰ ਦੇ ਫੀਲ ਕਿ ਬਈ ਸਭ ਠੀਕ ਹੋ ਜਾਏਗਾ। ਤੇ ਇੱਕ ਤਰ੍ਹਾਂ ਦਾ ਅਸੀਂ ਸੰਦੇਸ਼ ਦੇਣਾ ਕਿ ਸਭ ਅਸੀਂ ਤੁਹਾਡੇ ਨਾਲ ਹੈਗੇ ਹਾਂ, ਤਾਂ ਦੁੱਖ ਸੁੱਖ ਤੇ ਆਉਂਦੇ ਹੈ। ਤੇ ਇੱਕ ਉਹ ਇੱਕ ਉਹ ਇੱਕ ਮੋਰਲ ਸਪੋਰਟ ਸਮਾਨ ਤੇ ਗੁਰੂ ਕਿਰਪਾ ਉਹ ਤੇ ਸਭ ਨੂੰ ਮਿਲ ਹੀ ਜਾਂਦਾ ਹੈ, ਲੇਕਿਨ ਇਹ ਜੋ ਗੱਲਬਾਤ ਨਾਲ ਜੋ ਅਸੀਂ ਜੋ ਮਨ ਦੇ ਅੰਦਰ ਜੋ ਅੱਗ ਲੱਗੀ ਹੈ, ਉਹ ਅੱਗ ਨੂੰ ਬੁਝਾਉਣਾ ਬਹੁਤ ਜ਼ਰੂਰੀ ਹੁੰਦਾ। ਉਹ ਫਿਰ ਗੁਰਬਾਣੀ ਤੋਂ ਵੱਡਾ ਹੋਰ ਕੀ ਸੰਦੇਸ਼ ਇਸ ਅੱਗ ਨੂੰ ਬੁਝਾ ਸਕਦਾ?
ਤੁਸੀਂ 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 ਦੋ ਤਰ੍ਹਾਂ ਦੇ ਲੰਗਰ ਲਾ ਰਹੇ ਹੋ, ਜਿੱਥੇ ਸ਼ਬਦ ਗੁਰਬਾਣੀ ਦੇ ਚੰਗੇ ਸ਼ਬਦਾਂ ਦੇ ਰਾਹੀਂ ਉਹਨਾਂ ਨੂੰ ਪੋਜ਼ਿਟਿਵ ਕਰ ਰਹੇ ਹੋ, ਤੇ ਨਾਲ ਤੁਸੀਂ ਉਹਨਾਂ ਦੇ ਵਾਸਤੇ ਜਿਹੜੀ ਇਹ ਇੱਕ ਆਤਮਿਕ ਖੁਰਾਕ ਤੇ ਇੱਕ ਸਰੀਰਕ ਖੁਰਾਕ, ਦੋਨਾਂ ਦਾ ਇੰਤਜ਼ਾਮ ਕਰਦੇ ਪਏ ਹੋ।
ਜੀ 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 ਬਿਲਕੁਲ ਐਗਜ਼ੈਕਟ ਬਹੁਤ ਜ਼ਰੂਰੀ, ਕਿਉਂਕਿ ਮੈਂਟਲ ਸਟਰੈਂਥ ਬਹੁਤ ਵੱਡੀ ਹੈ, ਕਿਉਂਕਿ ਮੈਂਟਲ ਸਟਰੈਂਥ ਨਾ ਹੋਏ ਤੇ ਬੰਦਾ ਡਿਪਰੈਸ ਜਾਂ ਟੁੱਟ ਜਾਏ ਤੇ ਫਿਰ ਉਹ ਉੱਥੋਂ ਫਿਰ ਉਹਨੂੰ ਉਠਾਉਣਾ ਬੜਾ ਮੁਸ਼ਕਿਲ ਹੈ।
ਬਿਲਕੁਲ
ਫਿਜ਼ੀਕਲੀ ਤਾਂ ਸਭ ਕੁਝ ਘਰ ਵੀ ਨਵਾਂ ਬਣ ਜਾਏਗਾ, ਸਭ ਕੁਝ ਠੀਕ ਹੋ ਜਾਏਗਾ, ਜੋ ਜੋ ਨੁਕਸਾਨ ਹੈ ਉਹ ਤੇ ਭਰਪਾਈ ਨਹੀਂ ਹੁੰਦੀ, ਬਟ ਜੋ ਅੱਗੇ ਤੋਂ ਉਹ ਕਿਸ ਤਰ੍ਹਾਂ ਜਲਦੀ ਜਲਦੀ ਆਪਣੇ ਨਾਰਮਲ ਲਾਈਫ 'ਤੇ ਆ ਜਾਏ, ਉਹਦੇ ਵਾਸਤੇ ਮਨ ਨੂੰ ਸ਼ਾਂਤ ਕਰਨਾ ਬਹੁਤ ਜ਼ਰੂਰੀ ਹੈ। ਤੇ ਉਹ ਗੱਲਬਾਤ ਨਾਲ ਹੀ ਉਹ ਹੁੰਦਾ ਹੈ। ਅਸੀਂ ਗੱਲ ਸੁਣੀ ਉਹਨਾਂ ਦੀ, ਕਿ ਉਹਨਾਂ ਦੀ ਦੁੱਖੜਾ ਸੁਣ ਕੇ ਉਹਨਾਂ ਦਾ ਇੱਕ ਅਸੀਂ ਹੱਥ ਵਟਾਈ ਨਾਲ ਉਹਨਾਂ ਨੂੰ ਦਿਲਾਸਾ ਦਈਏ ਕਿ ਗੁਰਬਾਣੀ ਸਦਕੇ ਵੀ ਜੀ ਉਹਨਾਂ ਥੋੜਾ that solace ਜੋ ਮਿਲਦੀ ਹੈ ਨਾ, that is very important.
ਜੀ। ਇਹ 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 ਬਹੁਤ ਵੱਡੀ ਸੇਵਾ ਜਿਹੜੀ ਤੁਸੀਂ ਯੂਨਾਈਟਿਡ ਸਿੱਖਸ ਤੁਹਾਡੀ ਜਥੇਬੰਦੀ ਕਰਦੀ ਪਈ ਹੈ।
ਇੱਕ ਇੱਕ ਉਮੀਦ। ਜੀ ਵੀਰ ਜੀ, ਬਿਲਕੁਲ ਜੀ।
ਜੀ। ਅੱਛਾ, ਅੰਤ ਦੇ ਵਿੱਚ ਤੁਸੀਂ ਜਿਹੜੇ ਇਹ ਵੀਡੀਓ ਨੂੰ ਦੇਖਦੇ ਪਏ, ਸਾਡੀ ਗੱਲਬਾਤ ਨੂੰ ਸੁਣਦੇ ਆ, ਤੁਸੀਂ ਪੂਰੇ ਸੰਸਾਰ ਭਰ ਦੇ ਜਿਹੜੇ ਸੁਣਦੇ ਆ ਦਰਸ਼ਕ, ਉਹਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਜੀ, ਮੈਂ ਤੇ ਸਹੀ ਵਿੱਚ ਬੋਲਾਂ ਤੇ ਹਰ ਵੇਲੇ ਮੈਨੂੰ ਗੁਰੂ ਨਾਨਕ ਸਾਹਿਬ ਹੀ, ਭਾਈ ਕਨ੍ਹਈਆ ਜੀ ਦਾ ਜੋ ਬੀਜ ਬੋਇਆ ਕਿ ਹਰ ਵਿੱਚ ਪਰਮਾਤਮਾ ਨੂੰ ਦੇਖਣਾ ਸਭ ਤੋਂ ਪਹਿਲਾਂ ਬਹੁਤ ਜ਼ਰੂਰੀ ਹੈ ਕਿ ਜੋ ਜੋ ਗੁਣ ਸਾਨੂੰ ਸਾਡੇ ਕਹਿੰਦੇ ਸੀ, ਹਰ ਜਨ ਕੈਸਾ ਜਾਏ ਜੈਸੇ ਹਰ ਹੀ ਹੋਏ, ਤੇ ਉਹ ਪਹਿਲਾਂ ਹਰ ਬਣਨ ਵਾਸਤੇ ਸਾਨੂੰ ਹਰ ਵਿੱਚ ਪਰਮਾਤਮਾ ਦੇਖਣਾ ਬਹੁਤ ਜ਼ਰੂਰੀ ਹੈ। ਇਹ ਮੇਰਾ ਮੇਰਾ ਇੱਕ ਦਰਖਾਸਤ ਹੈ ਕਿ ਮੈਂ ਹਮੇਸ਼ਾ ਹਰ ਇੱਕ ਨੂੰ ਇਹ ਕਹਿਣਾ ਕਿ ਸੋਲ ਜੋ ਉਹਦਾ ਕੋਈ ਰਿਲੀਜਨ ਨਹੀਂ ਹੈ। ਗੁਰੂ ਨਾਨਕ ਸਾਹਿਬ ਜੀ ਦਾ ਇਹ ਕਹਿਣਾ, ਹਮ ਹਿੰਦੂ ਨਾ ਮੁਸਲਮਾਨ, ਅੱਲਾਹ ਰਾਮ ਕੇ ਪਿੰਡ ਪਰਾਨ। ਲੇਕਿਨ ਇਹ ਹੈ ਕਿ ਸਾਡਾ ਜੋ ਅਸੀਂ ਸਾਡੇ ਵਿੱਚ ਕੋਈ ਵਿਤਕਰਾ ਜੋ ਅਸੀਂ ਆਪਸ ਚ ਰਿਲੀਜਨ ਵਾਈਜ਼, ਰੇਸ ਵਾਈਜ਼ ਜਾਂ ਕੰਟਰੀਜ਼ ਵਾਈਜ਼ ਸਾਡੇ ਜੋ ਹੇਟਰਡ ਜੋ ਹੈਗੀ ਹੈ, ਉਹ ਦੂਰ ਕਰਨੀ ਬਹੁਤ ਜ਼ਰੂਰੀ ਹੈ। ਅਸੀਂ ਹਰ ਇੱਕ ਚ ਪਰਮਾਤਮਾ ਉਹਦੇ ਜੋ ਅਸੀਂ ਹਰ ਇੱਕ ਚ ਪਰਮਾਤਮਾ ਨੂੰ ਅਸੀਂ ਦੇਖਾਂਗੇ ਤੇ ਮਹਿਸੂਸ ਕਰਾਂਗੇ, ਤੇ ਮੇਨ ਲਿਵਿੰਗ ਫਾਰ ਅਦਰਸ, ਦੂਜਿਆਂ ਵਾਸਤੇ ਜੀਣਾ ਹੀ ਜ਼ਿਆਦਾ ਇੰਪੋਰਟੈਂਟ ਹੈ। ਆਪਣਾ ਤੇ ਗੁਰੂ ਕਿਰਪਾ ਨਾਲ ਗੁਰੂ ਨੇ ਹਰ ਇੱਕ ਨੂੰ ਰੋਜ਼ੀ ਰੋਟੀ ਦੇਣੀ ਹੈ, ਪਰ ਅਗਰ ਦੂਜੇ ਦੂਜੇ ਵਾਸਤੇ ਐਫਰਟਸ ਕਰੇ ਜੀਣ ਦੇ, ਉਹ ਜੋ ਸੰਦੇਸ਼ ਹੈ ਕਿ ਹਰ ਇੱਕ ਦੂਜੇ ਵਾਸਤੇ ਜ਼ਿਆਦਾ ਦੇਖਣਾ ਚਾਹੀਦਾ।
ਉਹ ਵੱਡੀ ਗੱਲ ਹੈ
ਆਪਣਾ ਤੇ ਗੁਰੂ ਕਿਰਪਾ ਨਾਲ what goes around comes around, ਸਾਨੂੰ ਉਹ ਆ ਹੀ ਜਾਏਗਾ ਵਾਪਸ, ਬਟ ਆਲਵੇਜ਼ ਵੀ should.
ਜੀ। ਤੁਹਾਡੇ ਕਹਿਣ ਦਾ ਤੁਹਾਡੇ ਕਹਿਣ ਦਾ ਮਤਲਬ ਹੈ ਵੀ ਜਿੱਥੇ ਅਸੀਂ ਹੋਰ ਉਪਰਾਲੇ ਕਰ ਰਹੇ ਹਾਂ, ਉੱਥੇ ਸਾਨੂੰ ਸਭਨਾਂ ਨੂੰ ਅਰਦਾਸ ਵੀ ਕਰਨੀ ਚਾਹੀਦੀ ਹੈ ਸਤਿਗੁਰ ਦੇ ਚਰਨਾਂ ਵਿੱਚ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿੱਤ ਦੁਆਰੇ ਉਬਰੈ ਤਿੱਥੈ ਲਿਓ ਉਬਾਰ।
ਬਿਲਕੁਲ ਸਭ ਵਾਹਿਗੁਰੂ, ਸਹੀ ਕਿਹਾ। ਜੇ ਤੇ
ਜਿਸੇ ਵੀ ਤਰੀਕੇ ਨਾਲ ਇਹ ਜਿਹੜੀ ਮਨੁੱਖਤਾ ਦਾ ਇਸ ਵੇਲੇ ਭਿਆਨਕ ਮੰਜ਼ਰ ਚੱਲਦਾ ਪਿਆ, ਉਸ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਮਿਹਰ ਕਰਨ, ਹਨਾ, ਇਹ ਸੜਦੇ ਬਲਦਾ ਜਿਹੜੇ ਇਸ ਵੇਲੇ ਸੰਸਾਰ ਹੈ ਉਸ ਨੂੰ ਸ਼ਾਂਤ ਕਰਨ।
ਜੀ
ਜਿਹੜੀ ਇਹ ਬਾਹਰੀ ਅੱਗ ਲੱਗੀ ਹੋਈ ਹੈ, ਹਨਾ, ਘਰਾਂ ਦੇ ਘਰ ਸੜ ਗਏ, ਸੈਂਕੜੇ ਹਜ਼ਾਰਾਂ ਲੋਕ ਬੇਘਰ ਹੋ ਗਏ, ਉਹਨਾਂ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਆਪ ਠੰਡਕ ਵਰਤਾਨ, ਕਿਰਪਾ ਕਰਨ।
ਜੀ ਜੀ ਬਿਲਕੁਲ ਜੀ
ਤੇ ਅਸੀਂ ਵੀ ਤੁਹਾਡਾ ਚੈਨਲ ਵੱਲੋਂ ਯੂਨਾਈਟਿਡ ਸਿੱਖਸ ਜਥੇਬੰਦੀ ਦਾ ਤੁਹਾਡਾ ਖਾਸ ਕਰਕੇ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਉੱਥੇ ਪਹੁੰਚ ਕੇ ਵੀ, ਗਰਾਊਂਡ ਜ਼ੀਰੋ ਤੇ ਪਹੁੰਚ ਕੇ ਵੀ ਸਿੱਖੀ ਦੇ ਜਿਹੜੇ ਉਪਦੇਸ਼ ਹੈ ਉਹ ਤੁਸੀਂ ਉਸ ਨੂੰ ਫੈਲਾ ਰਹੇ ਹੋ।
ਜੀ ਜੀ
ਬਹੁਤ ਧੰਨਵਾਦ ਤੁਹਾਡਾ ਜੀ।
ਤੁਹਾਡਾ ਵੀ ਜੀ ਬਹੁਤ ਧੰਨਵਾਦ, ਇਹ ਸਾਰੇ ਸੰਗਤਾਂ ਬਹੁਤ ਧੰਨਵਾਦ। ਇੱਕ ਤੁਹਾਡਾ ਚੈਨਲ ਵੀ ਐਨਜੀ ਸਾਰੇ ਸਤ ਸਤ ਦੇ ਰੂਪ ਵਿੱਚ ਤੁਸੀਂ ਜਿੰਜ ਸਭ ਨੂੰ ਅੱਗੇ ਕਰ ਰਹੇ ਹੋ, ਬਹੁਤ ਫਰਕ ਪੈਂਦਾ ਇਹਦੇ ਨਾਲ ਵੀ। ਜੋ ਜੋ ਇਹ ਇਹ ਥੋੜੀ ਚੇਂਜਸ ਆ ਜਾਣ ਖਾਲੀ ਹਿਊਮੈਨਿਟੀ ਦੇ ਅੰਦਰ, ਇਹ ਬਹੁਤ ਹੀ ਵੱਡਾ ਤੁਹਾਡਾ ਚੈਨਲ ਕਰ ਸਕਦਾ ਹੈ। And I think social media is the one of the most powerful media which can really help this cause. ਬਹੁਤ ਬਹੁਤ ਧੰਨਵਾਦ ਜੀ, thank you for having me here with you.
Thank you,
ਬਹੁਤ ਬਹੁਤ ਧੰਨਵਾਦ ਆਪ ਜੀ ਦਾ।
thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।